ਬਹੁਤ ਸਮਾਂ ਪਹਿਲਾਂ ਇੱਕ ਵਿਸ਼ਾਲ ਰਾਜ ਸੀ। ਰਾਜਾ ਵੀਰੇਂਦਰ ਸਿੰਘ ਆਪਣੀ ਹਿੰਮਤ ਅਤੇ ਬੁੱਧੀ ਲਈ ਦੂਰ-ਦੂਰ ਤੱਕ ਮਸ਼ਹੂਰ ਸੀ। ਉਸ ਦੀ ਇਕਲੌਤੀ ਔਲਾਦ ਉਸ ਦੀ ਪਿਆਰੀ ਰਾਜਕੁਮਾਰੀ ਅੰਮ੍ਰਿਤਾ ਸੀ। ਰਾਜਕੁਮਾਰੀ ਇੰਨੀ ਸੁੰਦਰ ਸੀ ਕਿ ਜੋ ਵੀ ਉਸ ਨੂੰ ਦੇਖਦਾ ਸੀ, ਉਹ ਉਸ ਨੂੰ ਦੂਤ ਸਮਝ ਲੈਂਦਾ ਸੀ। ਉਸ ਦੀਆਂ ਵੱਡੀਆਂ ਅੱਖਾਂ, ਸੁਨਹਿਰੀ ਕੰਨ ਅਤੇ ਮਿੱਠੀ ਆਵਾਜ਼ ਨੇ ਸਾਰਿਆਂ ਨੂੰ ਮੋਹਿਤ ਕਰ ਦਿੱਤਾ। ਪਰ ਅਜੀਬ ਗੱਲ ਇਹ ਸੀ ਕਿ ਰਾਜਾ ਆਪਣੀ ਧੀ ਨੂੰ ਮਹਿਲ ਦੇ ਅੰਦਰ ਹੀ ਸੀਮਿਤ ਰੱਖਦਾ ਸੀ। ਰਾਜਕੁਮਾਰੀ ਮਹਿਲ ਦੀਆਂ ਉੱਚੀਆਂ ਕੰਧਾਂ ਅਤੇ ਬਾਗਾਂ ਤੱਕ ਸੀਮਿਤ ਸੀ। ਇਹ ਇੱਕ ਸ਼ਰਾਪ ਦੇ ਕਾਰਨ ਸੀ। ਕਈ ਸਾਲ ਪਹਿਲਾਂ ਜਦੋਂ ਅੰਮ੍ਰਿਤਾ ਦਾ ਜਨਮ ਹੋਇਆ ਤਾਂ ਇੱਕ ਰਿਸ਼ੀ ਨੇ ਰਾਜੇ ਨੂੰ ਕਿਹਾ, "ਹੇ ਰਾਜਾ, ਜੇਕਰ ਤੁਹਾਡੇ ਵੰਸ਼ ਵਿੱਚ ਕੋਈ ਕੁੜੀ ਪੈਦਾ ਹੁੰਦੀ ਹੈ ਤਾਂ ਉਹ 24 ਸਾਲ ਦੀ ਉਮਰ ਵਿੱਚ ਮਰ ਜਾਵੇਗੀ।" ਇਹ ਸੁਣ ਕੇ ਰਾਜੇ ਦਾ ਦਿਲ ਡੁੱਬ ਗਿਆ। ਉਸਨੇ ਰਾਜਕੁਮਾਰੀ ਨੂੰ ਬਾਹਰੀ ਦੁਨੀਆ ਤੋਂ ਲੁਕਾਉਣ ਦੀ ਸਹੁੰ ਖਾਧੀ ਤਾਂ ਜੋ ਕੋਈ ਉਸ ਨਾਲ ਵਿਆਹ ਨਾ ਕਰ ਸਕੇ, ਸੱਤਾ ਦੀ ਭਾਲ ਵਿੱਚ ਉਸ ਨੂੰ ਖਤਰੇ ਵਿੱਚ ਨਾ ਪਾ ਸਕੇ। ਸਮਾਂ ਬੀਤਦਾ ਗਿਆ। ਰਾਜਕੁਮਾਰੀ 20 ਸਾਲ ਦੀ ਸੀ। ਇੱਕ ਦਿਨ ਮਹਿਲ ਦੇ ਬਾਗ ਵਿੱਚ ਫੁੱਲ ਤੋੜਦੇ ਸਮੇਂ ਅਰਜੁਨ ਨਾਮ ਦੇ ਇੱਕ ਨੌਜਵਾਨ ਨੇ ਉਸ ਨੂੰ ਦੇਖਿਆ। ਅਰਜੁਨ ਇੱਕ ਆਮ ਕਿਸਾਨ ਦਾ ਪੁੱਤਰ ਸੀ, ਪਰ ਦਿਲੋਂ ਉਹ ਸੱਚਾ ਅਤੇ ਦਲੇਰ ਸੀ। ਅਰਜੁਨ ਨੂੰ ਪਹਿਲੀ ਨਜ਼ਰ ਵਿੱਚ ਹੀ ਰਾਜਕੁਮਾਰੀ ਨਾਲ ਪਿਆਰ ਹੋ ਗਿਆ ਅਤੇ ਹੈਰਾਨੀ ਦੀ ਗੱਲ ਇਹ ਸੀ ਕਿ ਰਾਜਕੁਮਾਰੀ ਦੇ ਦਿਲ ਨੂੰ ਵੀ ਪਹਿਲੀ ਵਾਰ ਪਿਆਰ ਦੀ ਚੰਗਿਆੜੀ ਮਹਿਸੂਸ ਹੋਈ। ਉਹ ਗੁਪਤ ਰੂਪ ਵਿੱਚ ਮਿਲਣ ਲੱਗ ਪਏ, ਕਦੇ ਮਹਿਲ ਦੀ ਖਿੜਕੀ ਤੋਂ, ਕਦੇ ਬਾਗ ਦੇ ਰਸਤਿਆਂ ਰਾਹੀਂ। ਅਰਜੁਨ ਨੇ ਆਪਣੇ ਗੀਤਾਂ ਨਾਲ ਰਾਜਕੁਮਾਰੀ ਦੇ ਦਿਲ ਨੂੰ ਛੂਹਿਆ। ਪਹਿਲੀ ਵਾਰ ਰਾਜਕੁਮਾਰੀ ਨੂੰ ਆਜ਼ਾਦ ਹੋਣ ਦੀ ਇੱਛਾ ਮਹਿਸੂਸ ਹੋਈ, ਪਰ ਜਿਵੇਂ ਹੀ ਰਾਜੇ ਨੂੰ ਇਹ ਅਹਿਸਾਸ ਹੋਇਆ, ਉਸਨੇ ਅਰਜੁਨ ਨੂੰ ਬੋਲਿਆ। ਰਾਜੇ ਨੇ ਸਖਤੀ ਨਾਲ ਕਿਹਾ, "ਨੌਜਵਾਨ, ਮੇਰੀ ਧੀ ਤੋਂ ਦੂਰ ਰਹੋ। ਉਸ ਦਾ ਕਦੇ ਵਿਆਹ ਨਹੀਂ ਹੋ ਸਕਦਾ। ਉਹ 24 ਸਾਲ ਦੀ ਉਮਰ ਵਿੱਚ ਮਰ ਜਾਵੇਗੀ। ਮੈਂ ਉਸ ਨੂੰ ਇੱਕ ਅਣਜਾਣ ਦੁੱਖ ਤੋਂ ਬਚਾ ਰਿਹਾ ਹਾਂ।" ਅਰਜੁਨ ਹੈਰਾਨ ਰਹਿ ਗਿਆ, ਪਰ ਉਹ ਅਡੋਲ ਰਿਹਾ। ਉਸਨੇ ਕਿਹਾ, "ਮਹਾਰਾਜ, ਭਾਵੇਂ ਮੌਤ ਦਾ ਪਰਛਾਵਾਂ ਰਾਜਕੁਮਾਰੀ ਉੱਤੇ ਆ ਜਾਵੇ, ਮੈਂ ਉਸ ਨਾਲ ਵਿਆਹ ਕਰਾਂਗਾ। ਸੱਚਾ ਪਿਆਰ ਡਰ ਤੋਂ ਪਿੱਛੇ ਨਹੀਂ ਹਟਦਾ।" ਰਾਜੇ ਦਾ ਚਿਹਰਾ ਸਖਤ ਸੀ, ਪਰ ਅੰਦਰੋਂ-ਅੰਦਰੀ ਉਹ ਭਾਵਨਾਵਾਂ ਨਾਲ ਭਰਿਆ ਹੋਇਆ ਸੀ। ਰਾਜਕੁਮਾਰੀ ਨੇ ਆਪਣੇ ਪਿਤਾ ਨੂੰ ਵੀ ਪ੍ਰਾਰਥਨਾ ਕੀਤੀ, "ਪਿਤਾ ਜੀ, ਜੇ ਜ਼ਿੰਦਗੀ ਛੋਟੀ ਹੈ ਤਾਂ ਮੈਂ ਇਸ ਨੂੰ ਪਿਆਰ ਨਾਲ ਜੀਣਾ ਚਾਹੁੰਦੀ ਹਾਂ, ਕੈਦ ਵਿੱਚ ਨਹੀਂ।"
ਅੰਤ ਵਿੱਚ ਰਾਜੇ ਨੇ ਹਾਰ ਮੰਨ ਲਈ। ਵਿਆਹ ਸ਼ਾਨਦਾਰ ਸੀ। ਰਾਜ ਵਿੱਚ ਹਰ ਕੋਈ ਖੁਸ਼ ਸੀ। ਦਿਨ ਬੀਤਦੇ ਗਏ। ਰਾਜਕੁਮਾਰੀ ਅਤੇ ਅਰਜੁਨ ਦੀ ਜ਼ਿੰਦਗੀ ਪਿਆਰ ਅਤੇ ਖੁਸ਼ੀ ਨਾਲ ਭਰ ਗਈ। ਹੌਲੀ-ਹੌਲੀ ਅੰਮ੍ਰਿਤਾ ਦਾ 24ਵਾਂ ਸਾਲ ਨੇੜੇ ਆ ਗਿਆ। ਸਾਰਾ ਰਾਜ ਚਿੰਤਿਤ ਸੀ, ਪਰ ਹੈਰਾਨੀ ਦੀ ਗੱਲ ਇਹ ਸੀ ਕਿ ਅੰਮ੍ਰਿਤਾ ਪੂਰੀ ਤੰਦਰੁਸਤ ਸੀ। ਉਸ ਦੀ ਜ਼ਿੰਦਗੀ ਇੱਕ ਆਮ ਔਰਤ ਵਾਂਗ ਚੱਲਦੀ ਰਹੀ। ਇੱਕ ਦਿਨ ਰਾਜੇ ਨੇ ਅਰਜੁਨ ਨੂੰ ਆਪਣੇ ਕੋਲ ਬੁਲਾਇਆ ਅਤੇ ਉਸ ਨੂੰ ਸੱਚ ਦੱਸਿਆ। ਪੁੱਤਰ ਅਰਜੁਨ, ਸੱਚ ਇਹ ਹੈ ਕਿ ਕੋਈ ਸ਼ਰਾਪ ਨਹੀਂ ਸੀ। ਮੈਂ ਇਹ ਕਹਾਣੀ ਘੜ ਲਈ ਸੀ। ਮੈਨੂੰ ਡਰ ਸੀ ਕਿ ਮੇਰੀ ਧੀ ਨਾਲ ਕੋਈ ਸਿਰਫ ਸਿੰਘਾਸਣ ਲਈ ਵਿਆਹ ਕਰੇਗਾ, ਪਿਆਰ ਲਈ ਨਹੀਂ। ਪਰ ਤੁਸੀਂ ਸਾਬਿਤ ਕਰ ਦਿੱਤਾ ਕਿ ਤੁਹਾਡਾ ਪਿਆਰ ਸੱਚਾ ਹੈ। ਅਰਜੁਨ ਨੇ ਆਪਣੇ ਪਿਤਾ ਦੇ ਪੈਰ ਛੂਹੇ। ਰਾਜੇ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਰਾਜ ਵਿੱਚ ਖੁਸ਼ੀ ਵਾਪਸ ਆ ਗਈ ਅਤੇ ਲੋਕ ਕਹਿਣ ਲੱਗੇ ਕਿ ਸੱਚਾ ਪਿਆਰ ਹਰ ਝੂਠ ਅਤੇ ਹਰ ਸ਼ਰਾਪ ਨਾਲੋਂ ਵੱਡਾ ਹੁੰਦਾ ਹੈ। ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ। ਧੰਨਵਾਦ।